ਭੁੱਲਰ ਸਾਹਿਬ, ਜਿਹੜੇ ਕਿ ਹਮਦਰਦ ਨਿਊਜ਼ਪੇਪਰ ਕੈਨੇਡਾ ਦੇ ਨਾਲ ਜੁੜੇ ਹੋਏ ਨੇ, ਕਿ ਉਹ ਆ ਕੇ ਸਭ ਤੋਂ ਪਹਿਲਾਂ ਆਪਣੇ ਵਿਚਾਰ ਪੇਸ਼ ਕਰਨ। ਉਹਨਾਂ ਤੋਂ ਬਾਅਦ ਮਿਸਟਰ ਸਰਬਜੀਤ ਸਿੰਘ ਵਿਰਕ, ਦੇਸ਼ ਪ੍ਰਦੇਸ਼, ਉਹ ਕਿਰਪਾ ਕਰਕੇ ਤਿਆਰ ਹੈ।
ਸਤਿਕਾਰਯੋਗ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਪੀਕਰ ਸਾਹਿਬ ਢੀਂਡਸਾ ਸਾਹਿਬ, ਭੂੰਦੜ ਸਾਹਿਬ ਤੇ ਦੇਸ਼ ਵਿਦੇਸ਼ ਤੋਂ ਆਏ ਪਤਵੰਤੇ ਸੱਜਣੋ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਪ੍ਰਵਾਸੀ ਪੰਜਾਬੀ ਸੰਮੇਲਨ ਤੇ ਇਕੱਠੇ ਹੋਏ ਹਾਂ। ਸਿਆਣੇ ਕਹਿੰਦੇ ਨੇ ਕਿ ਜਿਹੜਾ ਬੰਦਾ ਤਿੰਨ ਗੱਲਾਂ ਨੂੰ ਭੁੱਲ ਜਾਂਦਾ, ਸਭ ਤੋਂ ਪਹਿਲਾਂ ਆਪਣੀ ਜਨਮ ਦੇਣ ਵਾਲੀ ਮਾਂ ਨੂੰ, ਦੂਜਾ ਆਪਣੀ ਪੰਜਾਬੀ ਬੋਲੀ ਨੂੰ, ਆਪਣੀ ਮਾਂ ਦੀ ਬੋਲੀ ਨੂੰ ਤੇ ਆਪਣੇ ਮਾਤ ਭੂਮੀ ਨੂੰ, ਉਹ ਬੰਦਾ ਜ਼ਿੰਦਗੀ 'ਚ ਕਦੇ ਤਰੱਕੀ ਨਹੀਂ ਕਰ ਸਕਦਾ। ਅਸੀਂ ਪਿਛਲੀ ਵਾਰੀ ਸੰਮੇਲਨ ਦੇ ਵਿੱਚ ਆਏ ਸੀ ਜਦੋਂ ਦੋ ਹਜ਼ਾਰ ਅੱਠ ਦੇ ਵਿੱਚ ਹੋਇਆ ਸੀ, ਤੇ ਉਦੋਂ ਦੇ ਇਸ ਦਾ ਬਹੁਤ ਫਰਕ ਹੈ ਸੰਮੇਲਨ ਦਾ। ਮੈਂ ਪਹਿਲੀ ਵਾਰ ਦੇਖਿਆ ਕਿ ਸੁਖਬੀਰ ਜੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਇੰਨੇ ਗੌਰ ਨਾਲ ਸੁਣਿਆ, ਜਿਹੜੇ ਸਾਡੇ ਕੈਨੇਡਾ 'ਚ ਗੋਰੇ ਦੋ ਦੋ ਮਿੰਟ ਲਾਉਂਦੇ ਨੇ, ਉਹ ਵੀ ਪੰਦਰਾਂ ਪੰਦਰਾਂ ਮਿੰਟ ਲਾ ਕੇ। ਤੇ ਸਾਡੇ ਤਾਂ ਬਹੁਤੇ ਬੱਚੇ ਪਹਿਲਾਂ ਪੁੱਛਦੇ ਨੇ ਵੀ ਡੈਡੀ ਮੇਰੇ ਵਿਆਹ ਤੇ ਕਿਹੜੇ ਲੀਡਰ ਨੂੰ ਬੁਲਾਏਗਾ? ਤੇ ਸਾਡਾ ਇੱਕ ਦੋਸਤ ਸੀ, ਉਹਦੇ ਮੁੰਡੇ ਦਾ ਵਿਆਹ ਸੀ, ਉਹ ਕਹਿੰਦਾ ਡੈਡੀ ਆਪਾਂ ਫਲਾਨਾ ਐਮਪੀ ਬੁਲਾਇਆ ਫਲਾਨਾ। ਉਹ ਕਹਿੰਦਾ ਡੈਡੀ ਫਿਰ ਵਿਆਹ ਤੂੰ ਕਰਾ ਲਾ, ਮੈਂ ਨਹੀਂ ਕਰਾਉਂਦਾ। ਕਹਿੰਦਾ ਜਿਹੜਾ ਬੋਲਣ ਲੱਗਦਾ ਉਹ ਤਾਂ ਹਟਦਾ ਹੀ ਨਹੀਂ। ਤੇ ਮੈਂ ਸਮਝਦਾ ਕਿ ਵਿਦੇਸ਼ਾਂ ਦੇ ਵਿੱਚ ਸੁਖਬੀਰ ਜੀ ਕਹਿੰਦੇ ਆਂਡਾ ਪਹਿਲਾਂ ਆਇਆ ਕਿ ਮੁਰਗੀ ਆਈ? ਤੇ ਵਿਦੇਸ਼ਾਂ 'ਚ ਅਸੀਂ ਦੇਖੀਏ ਲੀਡਰ ਪਹਿਲਾਂ ਆਇਆ ਕਿ ਮੀਡੀਆ ਆਇਆ? ਸਭ ਤੋਂ ਪਹਿਲਾਂ ਮੀਡੀਆ ਆਇਆ। ਜੇ ਅਸੀਂ ਅਮਰੀਕਾ ਦੇ ਵਿੱਚ ਵੀ ਦੇਖੀਏ, ਸਰਦਾਰ ਦਲੀਪ ਸਿੰਘ ਸੌਂਦ ਸੌ ਸਾਲ ਤੋਂ ਪਹਿਲਾਂ ਬਾਅਦ ਦੇ ਵਿੱਚ ਉਦੋਂ ਬਣੇ ਜਦੋਂ ਮੀਡੀਆ ਉੱਥੇ ਸ਼ੁਰੂ ਹੋ ਚੁੱਕਿਆ ਸੀ। ਕੈਨੇਡਾ ਦੀ ਹਿਸਟਰੀ ਦੇਖ ਲਓ, ਵੀ ਡੈਡੀ ਮੇਰੇ ਵਿਆਹ ਤੇ ਕਿਹੜੇ ਲੀਡਰ ਨੂੰ ਬੁਲਾਏਗਾ? ਤੇ ਸਾਡਾ ਇੱਕ ਦੋਸਤ ਸੀ, ਉਹਦੇ ਮੁੰਡੇ ਦਾ ਵਿਆਹ ਸੀ, ਉਹ ਕਹਿੰਦਾ ਡੈਡੀ ਆਪਾਂ ਫਲਾਨਾ ਐਮਪੀ ਬੁਲਾਇਆ ਫਲਾਨਾ। ਉਹ ਕਹਿੰਦਾ ਡੈਡੀ ਫਿਰ ਵਿਆਹ ਤੂੰ ਕਰਾ ਲਾ, ਮੈਂ ਨਹੀਂ ਕਰਾਉਂਦਾ। ਕਹਿੰਦਾ ਜਿਹੜਾ ਬੋਲਣ ਲੱਗਦਾ ਉਹ ਤਾਂ ਹਟਦਾ ਹੀ ਨਹੀਂ। ਤੇ ਮੈਂ ਸਮਝਦਾ ਕਿ ਵਿਦੇਸ਼ਾਂ ਦੇ ਵਿੱਚ ਸੁਖਬੀਰ ਜੀ ਕਹਿੰਦੇ ਆਂਡਾ ਪਹਿਲਾਂ ਆਇਆ ਕਿ ਮੁਰਗੀ ਆਈ? ਤੇ ਵਿਦੇਸ਼ਾਂ 'ਚ ਅਸੀਂ ਦੇਖੀਏ ਲੀਡਰ ਪਹਿਲਾਂ ਆਇਆ ਕਿ ਮੀਡੀਆ ਆਇਆ? ਸਭ ਤੋਂ ਪਹਿਲਾਂ ਮੀਡੀਆ ਆਇਆ। ਜੇ ਅਸੀਂ ਅਮਰੀਕਾ ਦੇ ਵਿੱਚ ਵੀ ਦੇਖੀਏ, ਸਰਦਾਰ ਦਲੀਪ ਸਿੰਘ ਸੌਂਦ ਸੌ ਸਾਲ ਤੋਂ ਪਹਿਲਾਂ ਬਾਅਦ ਦੇ ਵਿੱਚ ਉਦੋਂ ਬਣੇ ਜਦੋਂ ਮੀਡੀਆ ਉੱਥੇ ਸ਼ੁਰੂ ਹੋ ਚੁੱਕਿਆ ਸੀ।
ਕੈਨੇਡਾ ਦੀ ਹਿਸਟਰੀ ਦੇਖ ਲਓ, ਇੰਗਲੈਂਡ ਦੀ ਹਿਸਟਰੀ ਦੇਖ ਲਓ, ਉੱਥੇ ਜਿਹੜਾ ਦੇਸ਼ ਪ੍ਰਦੇਸ਼ ਅਖਬਾਰ ਹੈ ਉਹਨੂੰ ਘੱਟੋ ਘੱਟ ਸੰਤਾਲੀ ਸਾਲ ਹੋ ਗਏ ਨੇ ਛਪ ਰਹੇ ਨੂੰ। ਜਿਹੜੇ ਕਿਤੇ ਬਣ ਗਏ, ਜਿਹੜੇ ਕਹਿ ਰਹੇ ਨੇ ਨਾ ਵੀ ਸਾਡੇ ਉੱਥੇ ਕੋਈ ਰਹਿੰਦਾ ਨਹੀਂ, ਤੇ ਮੈਂ ਸਮਝਦਾ ਕਿ ਉਹ ਉੱਥੇ ਪੰਜਾਬੀ ਮੀਡੀਆ ਨਹੀਂ ਹੈਗਾ। ਉਹ ਬਣ ਇਸ ਕਰਕੇ ਗਏ, ਪੰਜਾਬੀ ਵੀ ਨਹੀਂ ਹੈਗੇ ਉੱਥੇ। ਤੇ ਇੱਕ ਮੈਨੂੰ ਮੇਅਰ ਮਿਲਿਆ ਤੇ ਮੈਂ ਕਹਿੰਦਾ ਜੀ ਮੈਂ ਤੀਜੀ ਵਾਰ ਪੰਜਾਬ ਬਣਿਆ ਉੱਥੋਂ ਮੇਅਰ। ਮੈਂ ਕਿਹਾ ਪੰਜਾਬੀ ਕਿੰਨੇ ਕੁ? ਕਹਿੰਦਾ ਜੇ ਪੰਜਾਬੀ ਹੁੰਦੇ ਮੈਂ ਤੀਜੀ ਵਾਰ ਬਣ ਜਾਂਦਾ। ਤੇ ਮੈਂ ਸਮਝਦਾ ਕਿ ਜੋ ਜੋ ਅੱਜ ਤੋਂ ਪੰਜ ਸਾਲ ਪਹਿਲਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਨੇ ਵਾਅਦੇ ਕੀਤੇ ਸੀ, ਤੇ ਅਸੀਂ ਸਾਰੇ ਇਹ ਸੋਚ ਰਹੇ ਤੇ ਕਿ ਸ਼ਾਇਦ ਹਰ ਸਾਲ ਹੋਊਗਾ, ਤੇ ਪੰਜ ਸਾਲ ਲੰਘ ਗਏ। ਅਸੀਂ ਤਾਂ ਮਜੀਠੀਆ ਸਾਹਿਬ ਨੂੰ ਵਿਆਹ ਦੀਆਂ ਵੀ ਵਧਾਈਆਂ ਕੱਲ੍ਹ ਦਿੱਤੀਆਂ ਨੇ ਕਿ ਉਹ ਪੰਜ ਸਾਲ ਹੋਏ ਨਹੀਂ ਫੰਕਸ਼ਨ, ਸਾਨੂੰ ਮਿਲੇ ਹੀ ਨਹੀਂ। ਤੇ ਮੈਂ ਸਮਝਦਾ ਕਿ ਪੰਜ ਸਾਲ ਬਾਅਦ ਜਿਹੜਾ ਫੰਕਸ਼ਨ ਹੋ ਕੇ ਜੋ ਅੱਜ ਇਹਨਾਂ ਨੇ ਆਪਣੀਆਂ ਪ੍ਰਾਪਤੀਆਂ ਦੱਸੀਆਂ ਨੇ, ਜੋ ਟੀਚੇ ਦੱਸੇ ਨੇ, ਸੁਖਬੀਰ ਜੀ ਮਨ ਦੇ ਵਿੱਚੋਂ ਉੱਠ ਰਿਹਾ ਕਿ ਤੁਹਾਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ। ਤੁਸੀਂ ਆਪਣੇ ਟਾਰਗੇਟ ਤੋਂ ਵੀ ਉੱਪਰ ਚਲੇ ਗਏ। ਤੁਸੀਂ ਕਹਿ ਰਹੇ ਹੋ ਕਿ ਸਾਡੀ ਸਰਕਾਰ ਪੱਚੀ ਸਾਲ ਚੱਲੇਗੀ, ਤੇ ਮੈਂ ਸਮਝਦਾ ਕਿ ਇਸ ਹਿਸਾਬ ਨਾਲ ਤਾਂ ਜਿਹੋ ਜਿਹੇ ਹਾਲਾਤ ਬਣੇ ਪਏ ਨੇ ਤੇ ਪੰਜਾਹ ਸਾਲ ਚੱਲੇਗੀ। ਸਾਡੇ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਸਭ ਤੋਂ ਛੋਟੀ ਉਮਰ ਦੇ ਮੁੱਖ ਮੰਤਰੀ ਬਣੇ, ਤੇ ਫਿਰ ਸਭ ਤੋਂ ਵੱਡੀ ਉਮਰ ਦੇ ਮੁੱਖ ਮੰਤਰੀ ਬਣੇ, ਸਭ ਤੋਂ ਵੱਧ ਲਗਾਤਾਰ ਮੁੱਖ ਮੰਤਰੀ ਬਣੇ। ਤੇ ਹੁਣ ਉਹ ਵੀ ਦਿਨ ਦੂਰ ਨਹੀਂ ਜਿੱਦੇ ਬਾਦਲ ਸਾਹਿਬ ਬੜੇ ਮਾਣ ਨਾਲ ਕਿਹਾ ਕਰਨਗੇ ਕਿ ਮੁੱਖ ਮੰਤਰੀ ਕੀ ਹੁੰਦਾ, ਮੈਂ ਤਾਂ ਮੁੱਖ ਮੰਤਰੀ ਦਾ ਪਿਓ ਹਾਂ। ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਤੁਸੀਂ ਇੰਡੀਆ ਗੌਰਮੈਂਟ ਦੇ ਵੀ ਕੰਮ ਬਹੁਤ ਕਰੀ ਜਾਂਦੇ। ਤੁਸੀਂ ਪਾਕਿਸਤਾਨ ਤੇ ਭਾਰਤ ਨੂੰ ਨੇੜੇ ਨਹੀਂ ਲਿਆਂਦਾ, ਸਗੋਂ ਹੋਰ ਕਿੰਨੇ ਦੇਸ਼ਾਂ ਦੇ ਜਿਹੜੇ ਲੋਕ ਨੇ, ਅਸੀਂ ਗੋਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਹੀ ਸਿਖਾਇਆ, ਤੁਸੀਂ ਗੋਰੇ ਕਾਲਿਆਂ ਨੂੰ ਕਬੱਡੀ ਕਹਿਣਾ ਸਿਖਾਤਾ। ਮੈਂ ਸਮਝਦਾ ਕਿ ਪਾਕਿਸਤਾਨ ਦੇ ਨਾਲ ਜਿੰਨੀ ਦੋਸਤੀ, ਜਿੰਨੀ ਨੇੜਤਾ ਲਈ ਤੁਸੀਂ ਯਤਨ ਕੀਤੇ ਨੇ, ਉਹਦੀ ਸ਼ਾਬਾਸ਼ ਦੇਣੀ ਬਣਦੀ ਆ। ਪਰ ਕਈ ਵਾਰੀ ਸਾਨੂੰ ਸ਼ੱਕ ਵੀ ਹੋ ਜਾਂਦਾ, ਪਤਾ ਨਹੀਂ ਤੁਸੀਂ ਆਪਣੇ ਵਿਰੋਧੀਆਂ ਦਾ ਫਾਇਦਾ ਕਰੀ ਜਾਂਦੇ ਹੋ ਵਿੱਚ ਦੀ। ਤੇ ਮੈਂ ਸਮਝਦਾ ਕਿ ਉੱਨੀ ਸੌ ਪੰਜਾਬ ਦੇ ਨਾਲ ਜੇ ਅਸੀਂ ਕੈਨੇਡਾ ਦੀ ਗੱਲ ਕਰੀਏ, ਉੱਨੀ ਸੌ ਛਿਆਨਵੇਂ ਦੇ ਵਿੱਚ ਸਭ ਤੋਂ ਪਹਿਲੀ ਵਾਰੀ ਸਾਡੇ ਕੈਨੇਡਾ ਦੇ ਪ੍ਰਧਾਨ ਮੰਤਰੀ ਭਾਰਤ ਦੇ ਦੌਰੇ ਤੇ ਆਏ, ਤੇ ਮੈਂ ਪਹਿਲਾ ਪੱਤਰਕਾਰ ਸੀ ਜਿਹਨੂੰ ਆਉਣ ਦਾ ਉਹਨਾਂ ਦੇ ਨਾਲ ਸਬੱਬ ਬਣਿਆ। ਤੇ ਸਾਡੇ ਮੱਲ੍ਹੀ ਸਾਹਿਬ ਤੇ ਹਰਬ ਧਾਲੀਵਾਲ ਢੀਂਡਸਾ ਸਾਹਿਬ ਜਾਣਦੇ ਨੇ, ਉਹ ਦੋਨੋਂ ਉਸ ਟਾਈਮ ਮੰਤਰੀ ਸੀ। ਉੱਥੋਂ ਸੈਟਿੰਗ ਹੋ ਕੇ ਆਈ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਜਾਵੇਗੀ। ਅੱਧ ਘੰਟੇ ਦਾ ਟਾਈਮ ਮਿਲਿਆ। ਸਾਡੇ ਓਂਟਾਰੀਓ ਸੂਬੇ ਦੇ ਮੁੱਖ ਮੰਤਰੀ ਸਾਡੇ ਪੰਜਾਬ ਦੇ ਉਸ ਸਮੇਂ ਦੇ ਮੁੱਖ ਮੰਤਰੀ ਮਰਹੂਮ ਡਾਕਟਰ ਸੌਰੀ ਹਰਚਰਨ ਸਿੰਘ ਜੀ ਬਰਾੜ ਸਨ ਤੇ ਅੱਧ ਘੰਟਾ ਉਹਨਾਂ ਨੂੰ ਟਾਈਮ ਮਿਲਿਆ। ਅਸੀਂ ਬੜੇ ਖੁਸ਼ ਹੋਏ ਕਿ ਚਲੋ ਸਾਡੇ ਕੈਨੇਡਾ ਦੇ ਸੂਬੇ ਦੀ ਪੰਜਾਬ ਦੇ ਸੂਬੇ ਨਾਲ ਪਹਿਲੀ ਵਾਰ ਗੱਲਬਾਤ ਹੋਈ ਆ, ਖਬਰਾਂ ਕਿੰਨਾ ਕੁ ਵਪਾਰ ਲੈ ਕੇ ਜਾਣਗੇ। ਤੇ ਜਦੋਂ ਅਸੀਂ ਇੱਥੋਂ ਜਹਾਜ਼ 'ਚ ਬੈਠੇ ਇਸਲਾਮਾਬਾਦ ਨੂੰ ਜਾ ਰਹੇ ਤੇ ਤੇ ਮੁੱਖ ਮੰਤਰੀ ਸਾਡੇ ਓਂਟਾਰੀਓ ਵਾਲੇ ਮੇਰੇ ਕੋਲੇ ਆਏ, ਕਹਿੰਦੇ ਤੁਹਾਡਾ ਮੁੱਖ ਮੰਤਰੀ ਦੀ ਬੜੀ ਨੌਲੇਜ ਆ ਸੀ ਬੜਾ। ਅਸੀਂ ਹਾਂਜੀ ਬੜੇ ਖੁਸ਼ ਹੋਏ ਵੀ ਬਹੁਤ ਜ਼ਿਆਦਾ ਜੀ। ਤੇ ਦੁਬਾਰਾ ਪੁੱਛਿਆ ਵੀ ਕੀ ਹੋਇਆ, ਉਹ ਕਹਿੰਦੀ ਉਹਨਾਂ ਤਾਂ ਕੈਨੇਡਾ ਦੀਆਂ ਘੋੜੇ ਘੋੜੀਆਂ ਦੇ ਨਾਂ ਵੀ ਯਾਦ ਨੇ। ਤੇ ਅਸੀਂ ਸੋਚ ਰਹੇ ਤੇ ਕੋਈ ਬਿਜ਼ਨਸ ਦੀ ਗੱਲ ਕਰ ਰਹੇ ਨੇ। ਦੂਜੀ ਵਾਰ ਦੋ ਹਜ਼ਾਰ ਪੰਜ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਫੇਰ ਆਏ, ਸਾਡੇ ਸੱਤ ਐਮਪੀ ਉਹਨਾਂ ਦੇ ਜਹਾਜ਼ ਦੇ ਵਿੱਚ ਬੈਠੇ। ਜਦੋਂ ਸ਼੍ਰੀਲੰਕਾ ਤੋਂ ਜਹਾਜ਼ ਦਿੱਲੀ ਨੂੰ ਚੱਲਿਆ ਤੇ ਰਾਹ ਦੇ ਵਿੱਚ ਉਹਨਾਂ ਨੇ ਫੇਰ ਟਾਈਮ ਦਿੱਤਾ, ਪ੍ਰਧਾਨ ਮੰਤਰੀ ਨੇ ਕਿਹਾ ਵੀਹ ਮਿੰਟ ਲਈ ਆਓ, ਮੈਂ ਸਾਰੇ ਐਮਪੀ ਨਾਲ ਗੱਲ ਕਰਨੀ ਹੈ। ਸਾਨੂੰ ਬੜੀ ਖੁਸ਼ੀ ਹੋਈ, ਸਾਰੇ ਪੰਜਾਬੀ ਨੇ ਜੀ, ਚਲੋ ਪੰਜਾਬ ਦੀ ਗੱਲ ਕਰਨਗੇ, ਪੰਜਾਬ ਨਾਲ ਕੋਈ ਗੱਲਬਾਤ ਹੋਊਗੀ। ਤੇ ਜਦੋਂ ਮੁੜ ਕੇ ਆਏ, ਰੂਬੀ ਢਾਲਾ ਮੇਰੇ ਕੋਲੇ ਆ ਕੇ ਬੈਠੀ। ਮੈਂ ਕੀ ਹੋਇਆ ਬੀਬੀ ਜੀ ਅੰਦਰ ਗੱਲ? ਕਹਿੰਦੀ ਅੰਦਰ ਗੱਲ ਕੀ ਹੋਣੀ ਸੀ, ਪ੍ਰਧਾਨ ਮੰਤਰੀ ਨੇ ਕਿਤੇ ਗਲਤੀ ਨਾਲ ਇੱਕ ਤੋਂ ਪੱਗ ਬਾਰੇ ਪੁੱਛ ਲਿਆ, ਉਹਨੇ ਵੀਹ ਮਿੰਟ ਪੱਗ ਬਾਰੇ ਸਮਝਾਉਣ ਨੂੰ ਲਾਤੇ ਵੀ ਇਹ ਪਹਿਲਾਂ ਜੋੜ ਲਾਈਦਾ ਜੀ, ਫਿਰ ਪੂਣੀ ਕਰਾਈਦੀ ਆ, ਫਿਰ ਹੇਠਾਂ ਦੀ ਪਟਕਾ ਬੰਨੀ ਦਾ, ਫਿਰ ਫਿਫਟੀ ਬੰਨੀ ਦੀ ਆ, ਫਿਰ ਅਸੀਂ ਪਿੰਨ ਲਾਉਂਦੇ ਆ ਤੇ ਫਿਰ ਅਸੀਂ ਪੱਗ ਕਰਦੇ ਹਾਂ। ਮੈਂ ਸਮਝਦਾ ਕਿ ਅੱਜ ਦੁਨੀਆ ਦੇ ਵਿੱਚ ਦੁਨੀਆ ਦੇ ਵਿੱਚ ਸਭ ਤੋਂ ਵੱਧ ਜੇ ਬਣੇ ਨੇ ਪੰਜਾਬੀ ਐਮਐਲਏ, ਪੰਜਾਬੀ ਐਮਪੀ, ਪੰਜਾਬੀ ਮੰਤਰੀ ਤੇ ਪੰਜਾਬੀ ਕੌਂਸਲਰ, ਪੰਜਾਬੀ ਮੇਅਰ, ਪਰ ਉਹਦੇ ਹਿਸਾਬ ਨਾਲ ਸਾਡੇ ਪੰਜਾਬ 'ਚ ਕੁਝ ਨਹੀਂ ਹੋਇਆ। ਸਾਡੇ ਪੰਜਾਬ 'ਚ ਉਨੀ ਇੰਡਸਟਰੀ ਨਹੀਂ ਆ ਸਕੀ। ਆ ਹੁਣ ਹੀ ਲਾ ਲਓ, ਮਹੀਨਾ ਪਹਿਲਾਂ ਹੀ ਸਾਡੇ ਬੈਠੇ ਨੇ ਟਿਮ ਉੱਪਲ ਸਾਹਿਬ, ਪਰਮ ਗਿੱਲ ਜੀ, ਇਹਨਾਂ ਸਮੇਤ ਹੋਰ ਵੀ ਸਾਡੇ ਐਮਪੀ ਸੀ, ਪਰ ਜਿਹੜੇ ਆਲੂਆਂ ਦੇ ਕਾਰਖਾਨੇ ਤੇ ਉਹ ਗੁਜਰਾਤ 'ਚ ਦੇ ਆਏ ਤੇ ਸਾਡੇ ਆ ਗਏ, ਅਸੀਂ ਤਾਂ ਸਰੋਪੇ ਦੇ ਰਹੇ ਹਾਂ, ਫੋਟੋਆਂ ਲਾ ਲੈਂਦੇ। ਅਸੀਂ ਬੜੀ ਵਾਰ ਇਹਨਾਂ ਨੂੰ ਕਿਹਾ ਕਿ ਤੁਸੀਂ ਇਕੱਠੇ ਹੋ ਕੇ, ਜੇ ਅਸੀਂ ਪੰਜਾਬੀ ਐਮਐਲਏ ਉੱਥੇ ਜਿੱਤੇ ਹਾਂ ਤੇ ਸਾਨੂੰ ਸਾਰਿਆਂ ਨੂੰ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਇਕੱਠੇ ਹੋ ਕੇ ਆਓ। ਹੁਣ ਅਸੀਂ ਗੱਲ ਕਰੀਏ ਮੀਡੀਆ ਦੀ ਤੇ ਸਾਡੇ ਕੋਲੇ ਅਸੀਂ ਤਾਂ ਸਾਰੇ ਢੰਗ ਤਰੀਕੇ ਦੱਸਦੇ ਰਹਿੰਦੇ ਹਾਂ। ਸੁਖਬੀਰ ਜੀ, ਹੁਣ ਸਾਡੇ ਕੋਲੇ ਰਖੜਾ ਸਾਹਿਬ ਵੀ ਗਏ ਸੀ, ਰਾਮੂਵਾਲੀਆ ਸਾਹਿਬ ਗਏ ਤੇ ਮਲੂਕਾ ਸਾਹਿਬ ਗਏ ਸੀ। ਇਹਨੂੰ ਦੱਸਿਆ ਕਿ ਤੁਸੀਂ ਇੱਕ ਕੰਮ ਕਿਉਂ ਨਹੀਂ ਕਰਦੇ, ਸਾਡੇ ਜੇ ਕਿਸੇ ਦੇ ਸੌ ਬੂਟੇ ਭੰਗ ਦੇ ਫੜੇ ਜਾਣ ਤਾਂ ਪੁਲਿਸ ਦੀ ਰਿਪੋਰਟ ਹੁੰਦੀ ਆ ਕਿ ਇੱਕ ਮਿਲੀਅਨ ਡਾਲਰ ਜਾਣੀ ਪੰਜ ਕਰੋੜ ਦੇ ਫੜੇ ਗਏ। ਤੇ ਅਸੀਂ ਤਾਂ ਇਹਨਾਂ ਨੂੰ ਕਿਹਾ ਸੀ ਜੇ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੱਕ ਭੰਗ ਦੇਖੀਏ ਕਿੰਨੇ ਕਰੋੜਾਂ ਦੀ ਬਣ ਗਈ, ਤੁਸੀਂ ਕਿਉਂ ਨਹੀਂ ਉੱਥੇ ਬੰਦੇ ਭੇਜਦੇ, ਆਪਾਂ ਦਵਾਈਆਂ 'ਚ ਪਾਉਣ ਲਈ ਭੇਜੀਏ ਇੱਥੋਂ ਤਿਆਰ ਕਰਕੇ। ਇਹ ਬਹੁਤ ਵਧੀਆ ਮੈਂ ਸਮਝਦਾ ਕਿ ਸਾਡੇ ਸੜਕਾਂ ਦੇ ਵਿੱਚ ਜੇ ਇਹ ਵਧੀਆ ਵਪਾਰ ਹੋਇਆ, ਲੋਕ ਕਣਕਾਂ ਮੱਕੀਆਂ ਛੱਡ ਕੇ ਭੰਗ ਬੀਜਣ ਲੱਗ ਜਾਣਗੇ ਔਰ ਉੱਥੇ ਲੋੜ ਹੈ। ਇਹਨੂੰ ਅਸੀਂ ਇਹਨੂੰ ਹਾਸੇ ਮਜ਼ਾਕ ਦੇ ਵਿੱਚ ਨਹੀਂ ਅਸੀਂ ਕਹਿ ਰਹੇ, ਅਸੀਂ ਕਹਿੰਦੇ ਸੀਰੀਅਸ ਤੌਰ ਤੇ ਇਹ ਚੀਜ਼ ਨੂੰ ਸਾਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਮੈਂ ਹੁਣ ਪੰਜਾਬੀ ਮੀਡੀਆ ਦੀ ਗੱਲ ਤੇ ਆਉਣਾ।
ਦੁਨੀਆ ਦੇ ਵਿੱਚ ਸਭ ਤੋਂ ਵੱਧ ਜੇ ਬਣੇ ਨੇ ਪੰਜਾਬੀ ਐਮਐਲਏ, ਪੰਜਾਬੀ ਐਮਪੀ, ਪੰਜਾਬੀ ਮੰਤਰੀ ਤੇ ਪੰਜਾਬੀ ਕੌਂਸਲਰ, ਪੰਜਾਬੀ ਮੇਅਰ। ਪਰ ਉਹਦੇ ਹਿਸਾਬ ਨਾਲ ਸਾਡੇ ਪੰਜਾਬ 'ਚ ਕੁਝ ਨਹੀਂ ਹੋਇਆ। ਸਾਡੇ ਪੰਜਾਬ 'ਚ ਉਨੀ ਇੰਡਸਟਰੀ ਨਹੀਂ ਆ ਸਕੀ। ਆ ਹੁਣ ਹੀ ਲਾ ਲਓ, ਮਹੀਨਾ ਪਹਿਲਾਂ ਹੀ ਸਾਡੇ ਬੈਠੇ ਨੇ ਟਿਮ ਉੱਪਲ ਸਾਹਿਬ, ਪਰਮਗਿੱਲ ਜੀ, ਇਹਨਾਂ ਸਮੇਤ ਹੋਰ ਵੀ ਸਾਡੇ ਐਮਪੀ ਸੀ, ਪਰ ਜਿਹੜੇ ਆਲੂਆਂ ਦੇ ਕਾਰਖਾਨੇ ਤੇ ਉਹ ਗੁਜਰਾਤ 'ਚ ਦੇ ਆਏ ਤੇ ਸਾਡੇ ਆ ਗਏ। ਅਸੀਂ ਤਾਂ ਸਰੋਪੇ ਦੇ ਰਹੇ ਹਾਂ, ਫੋਟੋਆਂ ਲਾ ਲੈਂਦੇ। ਅਸੀਂ ਬੜੀ ਵਾਰ ਇਹਨਾਂ ਨੂੰ ਕਿਹਾ ਕਿ ਤੁਸੀਂ ਇਕੱਠੇ ਹੋ ਕੇ, ਜੇ ਅਸੀਂ ਪੰਜਾਬੀ ਐਮਐਲਏ ਉੱਥੇ ਜਿੱਤੇ ਹਾਂ ਤੇ ਸਾਨੂੰ ਸਾਰਿਆਂ ਨੂੰ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਇਕੱਠੇ ਹੋ ਕੇ ਆਓ। ਹੁਣ ਅਸੀਂ ਗੱਲ ਕਰੀਏ ਮੀਡੀਆ ਦੀ, ਤੇ ਸਾਡੇ ਕੋਲੇ ਅਸੀਂ ਤਾਂ ਸਾਰੇ ਢੰਗ ਤਰੀਕੇ ਦੱਸਦੇ ਰਹਿੰਦੇ ਹਾਂ। ਸੁਖਬੀਰ ਜੀ, ਹੁਣ ਸਾਡੇ ਕੋਲੇ ਰਖੜਾ ਸਾਹਿਬ ਵੀ ਗਏ ਸੀ, ਰਾਮੂਵਾਲੀਆ ਸਾਹਿਬ ਗਏ ਤੇ ਮਲੂਕਾ ਸਾਹਿਬ ਗਏ ਸੀ। ਇਹਨਾਂ ਨੂੰ ਦੱਸਿਆ ਕਿ ਤੁਸੀਂ ਇੱਕ ਕੰਮ ਕਿਉਂ ਨਹੀਂ ਕਰਦੇ? ਸਾਡੇ ਜੇ ਕਿਸੇ ਸੌ ਬੂਟੇ ਭੰਗ ਦੇ ਫੜੇ ਜਾਣ ਤਾਂ ਪੁਲਿਸ ਦੀ ਰਿਪੋਰਟ ਹੁੰਦੀ ਆ ਕਿ ਇੱਕ ਮਿਲੀਅਨ ਡਾਲਰ, ਜਾਣੀ ਪੰਜ ਕਰੋੜ ਦੇ ਫੜੇ ਗਏ। ਤੇ ਅਸੀਂ ਤਾਂ ਇਹਨਾਂ ਨੂੰ ਕਿਹਾ ਸੀ, ਜੇ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੱਕ ਭੰਗ ਦੇਖੀਏ ਕਿੰਨੇ ਕਰੋੜਾਂ ਦੀ ਬਣ ਗਈ, ਤੁਸੀਂ ਕਿਉਂ ਨਹੀਂ ਉੱਥੇ ਬੰਦੇ ਭੇਜਦੇ? ਆਪਾਂ ਦਵਾਈਆਂ 'ਚ ਪਾਉਣ ਲਈ ਭੇਜੀਏ ਇੱਥੋਂ ਤਿਆਰ ਕਰਕੇ। ਇਹ ਬਹੁਤ ਵਧੀਆ ਮੈਂ ਸਮਝਦਾ ਕਿ ਸਾਡੇ ਸੜਕਾਂ ਦੇ ਵਿੱਚ ਜੇ ਇਹ ਵਧੀਆ ਵਪਾਰ ਹੋਇਆ, ਲੋਕ ਕਣਕਾਂ ਮੱਕੀਆਂ ਛੱਡ ਕੇ ਭੰਗ ਬੀਜਣ ਲੱਗ ਜਾਣਗੇ, ਔਰ ਉੱਥੇ ਲੋੜ ਹੈ। ਇਹਨੂੰ ਅਸੀਂ ਇਹਨੂੰ ਹਾਸੇ ਮਜ਼ਾਕ ਦੇ ਵਿੱਚ ਨਹੀਂ ਅਸੀਂ ਕਹਿ ਰਹੇ, ਅਸੀਂ ਕਹਿੰਦੇ ਸੀਰੀਅਸ ਤੌਰ ਤੇ ਇਹ ਚੀਜ਼ ਨੂੰ ਸਾਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਮੈਂ ਹੁਣ ਪੰਜਾਬੀ ਮੀਡੀਆ ਦੀ ਗੱਲ ਤੇ ਆਉਂਦਾ ਕਿ ਸਾਡੇ ਪੰਜਾਬ ਦਾ, ਪੰਜਾਬ ਦੇ ਮੀਡੀਆ ਨਾਲੋਂ ਵਿਦੇਸ਼ਾਂ ਦੇ ਵਿੱਚ ਵੱਧ ਮੀਡੀਆ, ਵੱਧ ਰੇਡੀਓ ਨੇ, ਵੱਧ ਅਖਬਾਰ ਨੇ, ਵੱਧ ਟੈਲੀਵਿਜ਼ਨ ਨੇ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਕੈਨੇਡਾ ਪਹਿਲਾ ਦੇਸ਼ ਹੈ ਜਿੱਥੇ ਅਖਬਾਰ ਮੁਫਤ ਮਿਲਦੇ ਨੇ, ਜਿੱਥੇ ਰੇਡੀਓ ਤੇ ਤੁਸੀਂ ਪੰਜਾਬ ਦੇ ਦਸ ਦਸ ਮੰਤਰੀ ਸ਼ਾਮ ਨੂੰ ਗੱਲਾਂ ਕਰਦੇ ਨੇ। ਜੇ ਸਵੇਰੇ ਇੱਕ ਐਕਸੀਡੈਂਟ ਹੋਇਆ ਵਾ, ਪਹਿਲੇ ਰੇਡੀਓ ਪ੍ਰੋਗਰਾਮ 'ਚ ਹੁੰਦਾ ਫਲਾਣੇ ਤੋਂ ਐਕਸੀਡੈਂਟ ਹੋ ਗਿਆ, ਸ਼ਾਮ ਤੱਕ ਜਾਂ ਉਹਦਾ ਭੋਗ ਪਾਉਂਦੇ ਨੇ ਜਾਂ ਉਹਦਾ ਇਲਾਜ ਕਰਾ ਕੇ ਘਰੇ ਬਿਠਾ ਦਿੰਦੇ ਨੇ। ਟੀਵੀਆਂ ਦੀ ਵੀ ਗੱਲ ਲਾ ਲਓ, ਪੀਟੀਸੀ ਦੀ ਗੱਲ ਲਾਓ, ਪੀਟੀਸੀ ਨੇ ਕਬੱਡੀ ਜਿਹੜੀ ਹੈਗੀ ਆ ਉਹ ਇੱਥੋਂ ਤੱਕ ਪ੍ਰਚਲਿਤ ਕਰਤੀ। ਸਾਡੇ ਇੱਕ ਬਾਬਾ ਜੀ ਗਏ ਢੰਡੀਆਂ ਵਾਲੇ ਤੇ ਮੀਡੀਆ ਨੇ ਇੰਨਾ ਪ੍ਰਚਾਰ ਕੀਤਾ ਕਿ ਸਾਰੀ ਜਾਮ ਕਰਤੀਆਂ ਸੜਕਾਂ, ਲੋਕਾਂ ਦੀਆਂ ਫਲਾਈਟਾਂ ਲੰਘ ਗਈਆਂ। ਪੁਲਿਸ ਬੜੀ ਹੈਰਾਨ ਵੀ ਇਹ ਕੀ ਹੋਇਆ, ਕਹਿੰਦੀ ਮੀਡੀਆ ਵਾਲੇ ਨੇ ਇਕੱਠ ਜ਼ਿਆਦਾ ਕਰਤਾ। ਤੇ ਹੁਣ ਜਦੋਂ ਕਬੱਡੀ ਹੋਈ ਸੜਕਾਂ ਖਾਲੀ, ਪੁਲਿਸ ਵਾਲੇ ਪੁੱਛਦੇ ਫਿਰ ਕੋਈ ਸਰਦਾਰ ਹੀ ਨਹੀਂ ਦੀ ਨਾ ਬਾਹਰ, ਉਹ ਕਹਿੰਦੇ ਕਬੱਡੀ ਦੇਖਦੇ ਨੇ ਘਰਾਂ 'ਚ ਬੈਠੇ। ਸਾਡੇ ਗੋਰਿਆਂ ਨੇ ਟੈਲੀਵਿਜ਼ਨ ਲਗਵਾਏ ਨੇ। ਮੈਂ ਸਮਝਦਾ ਕਿ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ, ਗੁਰਬਾਣੀ ਹੈ, ਹਰ ਘਰ ਦੇ ਵਿੱਚ ਗੁਰਬਾਣੀ ਜਾ ਰਹੀ ਹੈ। ਇਸ ਤੋਂ ਇਲਾਵਾ ਸੌ ਸਾਲ ਦੇ ਵਿੱਚ ਇਹ ਪਹਿਲੀ ਵਾਰ ਹੋਈ ਹੈ ਮੁਹਾਵਰਾ ਦੀ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ। ਮੈਂ ਸਮਝਦਾ ਕਿ ਮੀਡੀਆ ਤਾਂ ਸੌ ਸਾਲ ਬਾਅਦ ਸੁਣੀ ਗਈ ਆ। ਧੰਨ ਭਾਗ ਤੁਹਾਡੀ ਸਰਕਾਰ ਦੇ ਜਿਹਨੇ ਸਾਡੇ ਮੀਡੀਆ ਨੂੰ ਸੱਦ ਕੇ ਇੱਥੇ ਮਾਣ ਤਾਣ ਦਿੱਤਾ। ਤੇ ਸਾਡੇ ਤਾਂ ਕਈ ਵਾਰੀ ਇਹ ਹੁੰਦਾ, ਅੱਜ ਵੀ ਮੈਨੂੰ ਇਹ ਲੱਗ ਰਿਹਾ ਸੀ ਵੀ ਸ਼ਾਇਦ ਖਬਰਾਂ ਲੀਡਰ ਸਾਡਾ ਟਾਈਮ ਲੈ ਜਾਣ, ਸਾਡੇ ਕੋਲੇ ਬੱਚੇ ਨਾ। ਕਈ ਤਾਂ ਮੇਰੇ ਨਾਲ ਦੇ ਕਹਿੰਦੇ ਆਪਾਂ ਤਾਂ ਗਾਹਾਂ ਨੂੰ ਕੌਂਸਲਰ ਹੀ ਬਣ ਜਾਈਏ, ਕਹਿੰਦੇ ਘੱਟੋ ਘੱਟ ਟਾਈਮ ਤਾਂ ਆਪਾਂ ਨੂੰ ਮਿਲ ਜਾਇਆ ਕਰੂਗਾ।
ਅੱਜ ਪੰਜਾਬੀ ਪੱਤਰਕਾਰੀ ਨੇ ਇੰਨੀ ਤਰੱਕੀ ਕੀਤੀ ਹੈ ਕਿ ਅਮਰੀਕਾ ਦੇ ਵਿੱਚ ਓਬਾਮਾ ਨੇ ਵੀ ਸਾਡੇ ਪੰਜਾਬੀ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ, ਉੱਥੋਂ ਦੀਆਂ ਵਿਰੋਧੀ ਪਾਰਟੀਆਂ ਨੇ ਇਸ਼ਤਿਹਾਰ ਦਿੱਤੇ। ਸਾਡੇ ਕੈਨੇਡਾ ਦੇ ਵਿੱਚ ਸਾਰੇ ਜਿੰਨੇ ਵੀ ਸਾਡੇ ਐਮਪੀ ਆਏ ਨੇ, ਸਾਰੇ ਜਾਣਦੇ ਨੇ, ਇੰਗਲੈਂਡ ਦੇ ਵਿੱਚ ਉਹ ਜਦੋਂ ਵਿਸਾਖੀ ਦੀਆਂ ਵਧਾਈਆਂ ਦਿੰਦੇ ਨੇ, ਨਵੇਂ ਸਾਲ ਦੀਆਂ ਵਧਾਈਆਂ, ਦੀਵਾਲੀ ਦੀਆਂ ਵਧਾਈਆਂ, ਤੇ ਸਾਡਾ ਬਰੈਂਪਟਨ ਸ਼ਹਿਰ ਆ, ਉੱਥੇ ਸ਼ਹਿਰ ਵੱਲੋਂ ਦੋ ਦਿਨ ਵਾਸਤੇ ਖੁੱਲ੍ਹੀ ਛੁੱਟੀ ਦਿੱਤੀ ਹੋਈ ਵੀ ਜਿੰਨੇ ਮਰਜ਼ੀ ਪਟਾਕੇ ਚਲਾਓ, ਜਾਂ ਦੀਵਾਲੀ ਨੂੰ ਚਲਾਓ ਜਾਂ ਫਿਰ ਕੈਨੇਡਾ ਡੇ ਤੇ। ਮੈਂ ਸਮਝਦਾ ਕਿ ਬਹੁਤ ਵੱਡੀਆਂ ਪ੍ਰਾਪਤੀਆਂ ਨੇ। ਮੀਡੀਆ ਵਾਲੇ ਜਿੰਨਾ ਕੁਝ ਜਾਣਦੇ ਨੇ ਲੀਡਰਾਂ ਬਾਰੇ, ਉੱਥੋਂ ਦੇ ਲੋਕਾਂ ਬਾਰੇ, ਸ਼ਾਇਦ ਹੀ ਹੋਰ ਕੋਈ ਜਾਣਦਾ ਹੋਵੇ। ਮੈਂ ਸਮਝਦਾ ਕਿ ਕੈਨੇਡਾ ਦੇ ਵਿੱਚ ਹੋਰ ਵੀ ਬਹੁਤ ਵੱਡੇ ਮੀਡੀਆ ਦੇ ਵਿੱਚ ਅਸੀਂ ਰਿਕਾਰਡ ਕਾਇਮ ਕੀਤੇ ਨੇ। ਤੁਸੀਂ ਇੱਥੇ ਅਖਬਾਰਾਂ ਦੇ ਐਡੀਟੋਰੀਅਲ ਪੜ੍ਹਦੇ ਹੋ ਨਾ, ਸਾਡੇ ਸੁਣਦੇ ਨੇ, ਕਿਉਂਕਿ ਪੜ੍ਹਨ ਦਾ ਟਾਈਮ ਨਹੀਂ ਕਿਸੇ ਕੋਲੇ ਮਿਲਦਾ। ਅਸੀਂ ਬੜੀਆਂ ਔਖੀਆਂ ਘਾਲਾਂ ਦੇ ਵਿੱਚੋਂ ਘਾਲੀਆਂ ਨੇ। ਅੱਜ ਤੱਕ ਸਾਡੇ ਪੰਜ ਪੰਜ ਪੰਜਾਬੀ ਦੇ ਪੱਤਰਕਾਰ ਪਿਛਲੇ ਵੀਹ ਸਾਲਾਂ ਦੇ ਵਿੱਚ ਇੰਗਲੈਂਡ ਦੇ ਵਿੱਚ ਸਰਦਾਰ ਤਰਸੇਮ ਸਿੰਘ ਪੁਰੇਵਾਲ ਤੇ ਕੈਨੇਡਾ ਦੇ ਵਿੱਚ ਸਰਦਾਰ ਤਾਰਾ ਸਿੰਘ ਹੇਅਰ, ਟੋਰਾਂਟੋ ਦੇ ਵਿੱਚ ਡਾਕਟਰ ਥਾਪਰ ਤੇ ਉਹਨਾਂ ਤੋਂ ਇਲਾਵਾ ਦੋ ਹੋਰ ਪੱਤਰਕਾਰ ਜਿਹੜੇ ਨੇ ਉਹਨਾਂ ਦੇ ਕਤਲ ਹੋਏ। ਪਰ ਦੁੱਖ ਦੀ ਗੱਲ ਇਹ ਵੀ ਆ ਕਿ ਅੱਜ ਪੰਦਰਾਂ ਵੀਹ ਸਾਲ ਹੋ ਗਏ ਨੇ, ਉਹਨਾਂ ਚੋਂ ਕਿਸੇ ਵੀ ਪੱਤਰਕਾਰ ਦਾ ਕਾਤਲ ਜਿਹੜਾ ਨਹੀਂ ਫੜਿਆ ਗਿਆ। ਸਰਦਾਰ ਬਾਦਲ ਜੀ, ਉਹ ਅਸੀਂ ਉੱਥੇ ਬੜੇ ਸੇਫ ਰਹਿੰਦੇ ਹਾਂ, ਖਬਰਾਂ ਖਬਰਾਂ ਵੀ ਖੁੱਲ੍ਹ ਕੇ ਲਾ ਲਈਆਂ ਨੇ, ਪਰ ਜਦੋਂ ਇੱਥੋਂ ਜਹਾਜ਼ ਚੜ੍ਹਦੇ ਹਾਂ ਫਿਰ ਆਲਾ ਦੁਆਲਾ ਹੀ ਦੇਖਦੇ ਹੁੰਦੇ ਹਾਂ ਵੀ ਇੱਧਰੋਂ ਵੀ ਆਈ, ਇੱਧਰੋਂ ਵੀ ਆਈ। ਇਹ ਅਸੀਂ ਹਮੇਸ਼ਾ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਮੀਡੀਆ ਵਾਲੇ ਨੇ ਉਹਨਾਂ ਦਾ ਜ਼ਰੂਰ ਖਿਆਲ ਰੱਖਿਆ ਕਰੋ, ਪਰ ਕਈਆਂ ਦਾ ਜ਼ਿਆਦਾ ਹੀ ਕਰ ਜਾਂਦੇ ਹੋ, ਕਈਆਂ ਦਾ ਬਹੁਤ ਘੱਟ ਕਰ ਜਾਂਦੇ ਹੋ। ਇਹ ਵੀ ਚੀਜ਼ ਬਹੁਤਿਆਂ ਨੂੰ ਰੜਕਦੀ ਆ। ਹੁਣ ਇਹ ਨਾ ਸੋਚੋ ਤੁਹਾਡੀ ਸਰਕਾਰ ਬਣਨੀ ਸੀ, ਕਈ ਇਹੋ ਜਿਹੇ ਵੀ ਤੇ ਜਿਹੜੇ ਰਾਜਪੁਰੇ ਆ ਕੇ ਖੜ੍ਹ ਗਏ ਵੋਟਾਂ ਵਾਲੇ ਦਿਨ, ਉਹਨਾਂ ਨੂੰ ਪਤਾ ਵੀ ਰਿਜ਼ਲਟ ਸੁਣ ਲੈਂਦੇ ਹਾਂ, ਜੇ ਪਟਿਆਲੇ ਵਾਲਾ ਬਣ ਗਿਆ ਉੱਧਰ ਨੂੰ ਤੁਰ ਜਾਂਗੇ, ਨਹੀਂ ਫਿਰ ਚੰਡੀਗੜ੍ਹ ਤਾਂ ਵੱਟਦੀ ਆ। ਕਿਉਂਕਿ ਵਿਦੇਸ਼ਾਂ ਦਾ ਮੀਡੀਆ ਵੀ ਜਿਹੜਾ ਹੈਗਾ ਉਹ ਉਹ ਦੋਗਲੀ ਨੀਤੀ ਜਿਹੜੀ ਹੈਗੀ ਆ ਤਰ੍ਹਾਂ ਦੀ ਕਰਦਾ। ਅੱਜ ਪੰਜਾਬੀ ਮੀਡੀਆ ਦੀ ਬਦੌਲਤ ਹੈ, ਉੱਥੇ ਪੰਜਾਬੀ ਦੀਆਂ ਦੋ ਫਿਲਮਾਂ ਦੋ ਦੋ ਮਹੀਨੇ ਲਗਾਤਾਰ ਹਾਊਸਫੁੱਲ ਗਏ, ਜਿਹੜੇ ਕਦੇ ਅੰਗਰੇਜ਼ੀ ਦੀਆਂ ਫਿਲਮਾਂ ਵੀ ਨਹੀਂ ਜਾਂਦੀਆਂ ਜਿਹੜੇ ਕੈਨੇਡਾ ਤੋਂ ਆਏ ਨੇ। ਮੈਂ ਕੈਨੇਡਾ ਦੀ ਗੱਲ ਜ਼ਿਆਦਾ ਤਾਂ ਕਰ ਰਿਹਾ ਕਿਉਂਕਿ ਅਸੀਂ ਉੱਥੇ ਪੱਚੀ ਸਾਲ ਤੋਂ ਰਹਿ ਰਹੇ ਹਾਂ। ਮੈਂ ਸਮਝਦਾ ਕਿ ਪੰਜਾਬੀ ਪੱਤਰਕਾਰੀ ਦੇ ਵਿੱਚ ਜੋ ਪਿਰਤਾਂ ਵਿਦੇਸ਼ਾਂ ਦੇ ਵਿੱਚ ਪਾਈਆਂ ਨੇ, ਪਰ ਭਾਵੇਂ ਜੜ੍ਹਾਂ ਸਾਡੀਆਂ ਪੰਜਾਬ ਦੇ ਵਿੱਚ ਨੇ। ਜੇ ਕਿਤੇ ਪੰਜਾਬ ਦਾ ਮੀਡੀਆ ਬੰਦ ਹੋ ਜਾਵੇ, ਕਿਰਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਨੇ ਕਿਹਾ ਸੀ ਕਿ ਜੇ ਪੰਜਾਬ ਦੇ ਅਖਬਾਰ ਬੰਦ ਕਰ ਦਈਏ ਉਸ ਟਾਈਮ ਦੇ ਵਿੱਚ ਤਾਂ ਹਾਲਾਤ ਆਪਣੇ ਆਪ ਠੀਕ ਹੋ ਜਾਣਗੇ। ਕਹਾਵਤ ਇਹ ਵੀ ਚੱਲੀ ਸੀ ਇੱਕ ਵਾਰ ਕਿ ਕੋਈ ਮਰ ਕੇ ਚਲਿਆ ਗਿਆ ਤੇ ਜਦੋਂ ਉੱਥੇ ਘੰਟੀਆਂ ਵੱਜਣ ਲੱਗੀਆਂ ਤੇ ਉਹਨਾਂ ਪੁੱਛਿਆ ਵੀ ਇਹ ਘੰਟੀਆਂ ਕਾਹਦੀਆਂ? ਕਹਿੰਦਾ ਜੀ ਇਹ ਝੂਠ ਬੋਲਦਾ। ਫਿਰ ਜ਼ਿਆਦੇ ਹੋ ਗਈਆਂ, ਜ਼ਿਆਦੇ ਹੋਣ ਲੱਗੀਆਂ ਤੇ ਜਦੋਂ ਵਧੀਆ ਘੰਟੀਆਂ, ਕਹਿੰਦਾ ਜੀ ਹੁਣ ਜ਼ਿਆਦੇ ਵੱਜਣ ਲੱਗ ਗਈਆਂ, ਕਹਿੰਦੀ ਹੁਣ ਅਖਬਾਰ ਛਪਦੇ ਨੇ ਕੈਨੇਡਾ 'ਚ।
ਤੇ ਇਸ ਤੋਂ ਇਲਾਵਾ ਅਸੀਂ ਗੋਰਿਆਂ ਨੂੰ ਸੁਣਿਆ, ਤੁਸੀਂ ਹੁਣੀ ਬੋਲ ਕੇ ਗਏ ਨੇ ਸਾਡੇ ਕੌਂਸਲ ਜਨਰਲ, ਇਹ ਪੰਜਾਬੀ ਅਸੀਂ ਸਿਖਾਈ ਹੈ, ਪੰਜਾਬੀ ਮੀਡੀਆ ਨੇ ਸਿਖਾਈ ਹੈ। ਮੈਂ ਸਮਝਦਾ ਕਿ ਪਰ ਸਾਨੂੰ ਜਦੋਂ ਅਸੀਂ ਇੱਥੇ ਆਉਂਦੇ ਹਾਂ ਤੇ ਸਾਡੇ ਪੰਜਾਬੀ ਭੁੱਲਦੇ ਜਾ ਰਹੇ ਨੇ। ਇਸ ਕਰਕੇ ਸ਼ਰਾਬੀ ਸ਼ਰਾਬ ਪੀਣੋਂ ਹਟ ਗਏ, ਡਰੱਗ ਡਰੱਗ ਵੇਚਣੋਂ ਘਟ ਰਹੇ ਨੇ। ਤੁਸੀਂ ਸੋਚਦੇ ਹੋਵੋਗੇ ਵੀ ਪਤਾ ਨਹੀਂ ਮੀਡੀਆ ਵਾਲੇ ਫੜ ਕੇ ਉਹਨਾਂ ਨੂੰ ਪੁਲਿਸ ਦਾ ਕੰਮ ਕਰਦੇ ਨਾ, ਖਬਰਾਂ ਤੋਂ ਡਰਦੇ ਨੇ। ਸਾਡੇ ਉੱਥੇ ਪੱਤਰਕਾਰ ਬੈਠੇ ਨੇ, ਜਦੋਂ ਇੱਥੇ ਦੇ ਅਖਬਾਰਾਂ 'ਚ ਖਬਰਾਂ ਲੱਗਦੀਆਂ ਨੇ, ਪਿੰਡ ਦਾ ਨਾਂ ਲਿਖਿਆ ਤਾਂ ਫਲਾਣੇ ਪਿੰਡ ਵਾਲਾ ਫੜਿਆ ਗਿਆ, ਉਹ ਡਰਦੇ ਨੇ। ਹੁਣ ਉੱਥੇ ਦੀ ਪੁਲਿਸ ਵੀ ਸਮਝ ਗਈ, ਉਹ ਸਾਨੂੰ ਬਾਰ-ਬਾਰ ਉਹਨਾਂ ਦੀਆਂ ਖਬਰਾਂ ਭੇਜਦੀ ਆ, ਦੱਸਦੀ ਆ ਕਿ ਕਿਸ ਤਰ੍ਹਾਂ ਦੀ ਕਰਦੇ ਨੇ। ਮੀਡੀਆ ਲੋੜਵੰਦ ਲੋਕਾਂ ਦੀ ਮਦਦ ਵੀ ਕਰਦਾ। ਬਾਦਲ ਜੀ, ਉਹ ਤੁਹਾਡੇ ਯਾਦ ਹੋਣਾ, ਸਾਡੇ ਜੋਗਿੰਦਰ ਸਿੰਘ ਬਾਸੀ ਦੀ ਅਗਵਾਈ ਹੇਠ ਅਸੀਂ ਪੰਤਾਲੀ ਲੱਖ ਦਾ ਚੈੱਕ, ਇੱਕ ਬੱਚੇ ਦੀ ਡੈਥ ਹੋ ਗਈ ਸੀ ਤਾਂ ਮਲੂਕਾ ਸਾਹਿਬ ਦੇ ਰਾਹੀਂ ਤੁਹਾਡੇ ਕੋਲੇ ਅਸੀਂ ਭੇਜਿਆ। ਮਤਲਬ ਹਸਪਤਾਲਾਂ ਲਈ ਪੰਜ ਪੰਜ ਕਰੋੜ ਰੁਪਈਆ ਉੱਥੇ ਦੋ ਦੋ ਦਿਨਾਂ ਦੇ ਵਿੱਚ ਇਕੱਠਾ ਕੀਤਾ ਗਿਆ। ਤੇ ਇਸ ਤੋਂ ਇਲਾਵਾ ਜਿਹੜੇ ਵੀ ਹੋਰ ਕੋਈ ਲੋੜਵੰਦ ਜਾਂਦੇ ਨੇ ਉੱਥੇ, ਉਹਨਾਂ ਸਾਰਿਆਂ ਦੇ ਜਿਹੜਾ ਹੈਗਾ ਸਰਕਾਰਾਂ ਬਣਾਉਣ ਦੇ ਵਿੱਚ ਵੀ ਭੂਮਿਕਾ ਰਹਿੰਦੀ ਆ। ਇਹ ਨਾ ਭੁੱਲਿਓ, ਤੁਹਾਡੀ ਸਰਕਾਰ 'ਚ ਬਣਾਉਣ 'ਚ ਉੱਥੇ ਵਾਲੇ ਮੀਡੀਆ ਦਾ ਵੀ ਹੱਥ ਆ, ਇੰਗਲੈਂਡ ਵਾਲੇ ਦਾ ਵੀ ਹੱਥ ਹੈ, ਆਸਟ੍ਰੇਲੀਆ ਵਾਲਿਆਂ ਦਾ ਵੀ ਹੱਥ ਹੈ। ਜੇ ਤੁਸੀਂ ਇਕੱਲੇ ਮੀਡੀਆ ਨੂੰ ਤੇ ਪ੍ਰਵਾਸੀਆਂ ਨੂੰ ਆਪਣੇ ਹੱਥ 'ਚ ਕਰ ਲਵੋ, ਤੁਹਾਡੀ ਸੌ ਸਾਲ ਸਰਕਾਰ ਨਹੀਂ ਜਾਂਦੀ। ਇਹ ਨਾ ਸੋਚਿਓ ਵੀ ਤੁਹਾਡੇ ਕੋਲੇ ਵੋਟਾਂ ਨਹੀਂ, ਸਾਡੇ ਕੋਲ ਵੋਟਾਂ ਨਹੀਂ, ਵੋਟਾਂ ਨਾਲੋਂ ਵੱਧ ਨੇ। ਅੱਜ ਤਾਂ ਸਰਪੰਚੀ ਦੀਆਂ ਚੋਣਾਂ ਆਉਣਗੀਆਂ, ਉੱਥੋਂ ਫੈਸਲੇ ਹੋਣਗੇ ਕਿਹੜੇ ਪਿੰਡ 'ਚ ਕਿਹਨੂੰ ਸਰਪੰਚ ਬਣਾਉਣਾ, ਕਿਉਂਕਿ ਜਿਹੜੇ ਬੰਦੇ ਅਸੀਂ ਉੱਥੇ ਬੈਠੇ ਹਾਂ, ਹਰ ਇੱਕ ਦੀ ਕੋਈ ਮਦਦ ਕਰਦਾ। ਤੁਸੀਂ ਕਈ ਵਾਰੀ ਇਹੋ ਜਿਹੇ ਬੰਦਿਆਂ ਮਗਰ ਲੱਗ ਜਾਂਦੇ ਹੋ ਤੇ ਜਿਹੜੇ ਬੰਦਿਆਂ ਕੋਲੇ ਹੁੰਦਾ ਕੱਖ ਨਹੀਂ। ਮੈਂ ਸਮਝਦਾ ਕਿ ਉਹਨਾਂ ਦੀ ਅਸਲ ਨਕਲੀ ਦੀ ਪਹਿਚਾਣ ਸਾਡੇ ਕੋਲੇ ਹੈ। ਕੈਪਟਨ ਕਮਲਜੀਤ ਜੀ ਇੱਕ ਵਾਰ ਗਏ, ਇੱਕ ਬੰਦਾ ਆਇਆ ਤੇ ਆ ਕੇ ਕਹਿੰਦਾ ਜੀ ਮੈਂ ਤਿੰਨ ਕਰੋੜ ਇਨਵੈਸਟ ਕਰਨਾ ਚਾਹੁੰਦਾ। ਕੈਪਟਨ ਸਾਹਿਬ ਕਹਿੰਦੇ ਲਿਖ ਇਹਦਾ ਨੰਬਰ। ਮੈਂ ਕੈਪਟਨ ਸਾਹਿਬ ਇਹਦਾ ਸਾਈਕਲ ਉਹ ਪਰੇ ਲਾ ਕੇ ਆਇਆ, ਕਹਿੰਦੇ ਨਾ ਇਹਦੇ ਕੋਲ ਤਾਂ ਕਾਰ ਵੀ ਵਿਚਾਰੇ ਕੋਲੇ। ਤੇ ਮੈਂ ਸਮਝਦਾ ਕਿ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਦੇ ਨਾਲ ਅਸੀਂ ਮੀਡੀਆ ਜਿਹੜਾ ਹੈਗਾ ਉਹ ਬਰੀਕੀ ਦੇ ਨਾਲ ਜਿਹੜਾ ਹੈਗਾ ਉਹ ਸਾਰੇ ਦੇਖਦਾ। ਅੱਜ ਅਸੀਂ ਜੇ ਦੇਖੀਏ, ਸਾਡੇ ਕੋਲੇ ਸਭ ਤੋਂ ਵੱਧ ਜਿੰਨੀਆਂ ਬੈਂਕਾਂ ਉੱਥੋਂ ਦੇ ਬਿਜ਼ਨਸ ਨੇ ਸਾਰੇ ਸਾਡੇ ਕੋਲ ਜਿਹੜੇ ਉਹ ਆ ਰਹੇ ਨੇ। ਹੁਣ ਜੇ ਪਿੱਛੇ ਜੇ ਹੁਣ ਪ੍ਰਧਾਨ ਮੰਤਰੀ ਸਾਡੇ ਕੈਨੇਡਾ ਦੇ ਆ ਕੇ ਗਏ, ਉਹਨਾਂ ਨੇ ਸਿਰਫ ਸੱਤ ਬੰਦੇ ਮੀਡੀਆ ਦੇ ਬੁਲਾਏ, ਜਿਨ੍ਹਾਂ 'ਚ ਮੈਨੂੰ ਵੀ ਜਾਣ ਦਾ ਸੁਭਾਗ ਪ੍ਰਾਪਤ ਹੋਇਆ। ਇੱਥੋਂ ਦੀ ਫੇਰੀ ਬਾਰੇ ਸੱਤਾਂ ਦੇ ਵਿੱਚੋਂ ਅਸੀਂ ਤਿੰਨ ਪੰਜਾਬੀ ਦੇ ਅਖਬਾਰਾਂ ਵਾਲੇ ਉਹਦੇ ਵਿੱਚ ਸ਼ਾਮਲ ਸੀ। ਡਾਕਟਰ ਮਨਮੋਹਨ ਸਿੰਘ ਉੱਥੇ ਗਏ ਤਾਂ ਉੱਥੇ ਉਹ ਸਿਰਫ ਦੋ ਪੰਜਾਬੀ ਦੇ ਪੱਤਰਕਾਰਾਂ ਨੂੰ ਮਿਲੇ, ਜਿਨ੍ਹਾਂ 'ਚ ਇੱਕ ਮੈਂ ਸੀ। ਉਹ ਹਿੰਦੀ ਦੇ, ਅੰਗਰੇਜ਼ੀ ਦੇ ਕਿਸੇ ਪੱਤਰਕਾਰ ਨਾਲ ਉੱਥੇ ਉਹਨਾਂ ਨੇ ਜਾ ਕੇ ਵੀ ਨਹੀਂ ਕਿ ਸਾਡੇ ਲਈ ਇਹ ਕਿਤੇ ਘੱਟ ਮਾਣ ਦੀ ਗੱਲ ਹੈ। ਜਦੋਂ ਤੁਹਾਡੇ ਮੰਤਰੀ ਜਾਂਦੇ ਨੇ, ਤੁਹਾਡੇ ਪਾਰਟੀ ਦੇ ਲੀਡਰ ਜਾਂਦੇ ਨੇ, ਉਹਨਾਂ ਲਈ ਬਹੁਤ ਬੜੇ ਮਾਣ ਦੀ ਗੱਲ ਹੈ। ਮੈਂ ਇੱਕ ਬੇਨਤੀ ਤੁਹਾਨੂੰ ਜ਼ਰੂਰ ਕਰੂੰਗਾ, ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਬੈਠੇ ਨੇ, ਇਹਨਾਂ ਨੇ ਅੱਜ ਤੱਕ ਕੋਈ ਦੇਸ਼ ਅਜਿਹਾ ਨਹੀਂ ਛੱਡਿਆ ਜਿੱਥੇ ਤੁਹਾਡੇ ਯੂਨਿਟ ਨਹੀਂ ਬਣਾਏ। ਤੇ ਜੇ ਤੁਸੀਂ ਉੱਥੇ ਵਾਲੇ ਜਿੰਨੇ ਤੁਹਾਡੇ ਅਹੁਦੇਦਾਰ ਨੇ, ਜੇ ਤੁਸੀਂ ਉਹਨਾਂ ਨੂੰ ਪੂਰਾ ਮਾਣ ਸਤਿਕਾਰ ਦੇਵੋ, ਉਹਨਾਂ ਦਾ ਸਾਥ ਲਵੋ, ਮੈਂ ਸਮਝਦਾ ਕਿ ਉਹ ਜਿੰਨੇ ਵੀ ਚੁਣੇ ਹੋਏ ਬੰਦੇ ਹੁੰਦੇ ਨੇ, ਇਹਨਾਂ ਨਾਲੋਂ ਵੱਧ ਕੰਮ ਕਰਕੇ ਦਿਖਾ ਸਕਦੇ ਨੇ।
ਹੁਣ ਮੈਂ ਅਖੀਰ ਦੇ ਵਿੱਚ ਇਹ ਗੱਲ ਜ਼ਰੂਰ ਕਹੂੰਗਾ ਕਿ ਅਸੀਂ ਵਿਦੇਸ਼ਾਂ 'ਚ ਗਏ ਤਾਂ ਪੈਸੇ ਕਮਾਉਣ ਸੀ, ਕਿ ਪੈਸੇ ਕਮਾਵਾਂਗੇ ਆ ਕੇ ਫਿਰ ਰਹਾਂਗੇ, ਤੇ ਉੱਥੇ ਚਲੇ ਗਏ, ਬੱਚੇ ਹੋ ਗਏ, ਬੱਚੇ ਵੱਡੇ ਹੋ ਗਏ, ਹੁਣ ਸਾਡੀ ਸੋਚ ਨਹੀਂ ਮਿਲਦੀ। ਅਸੀਂ ਤਾਂ ਪਿੰਡ ਦੇ ਸਕੂਲਾਂ 'ਚੋਂ ਪੜ੍ਹ ਕੇ ਗਿਆ ਵੀ ਦੋ ਕਿਲੋ ਦੁੱਧ 'ਚ ਇੱਕ ਪਾਣੀ ਪਾ ਦਈਏ ਕਿਲੋ ਤੇ ਕਿੰਨੇ ਫਾਇਦਾ ਹੋਇਆ। ਸਾਡੇ ਵਾਲੇ ਜਵਾਕ ਉੱਥੇ ਇਮਾਨਦਾਰੀ ਵਰਤਦੇ ਨੇ। ਮੇਰਾ ਬੇਟਾ ਸੱਤ ਸਾਲ ਦਾ ਸੀ, ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਗਏ ਤੇ ਰਸਤੇ 'ਚ ਮੈਨੂੰ ਪੁੱਛਦਾ ਵੀ ਡੈਡੀ ਆਪਾਂ ਕਿਉਂ ਜਾਂਦੇ ਹਾਂ ਹਰ ਸਾਲ? ਮੈਂ ਦੱਸਿਆ ਬੇਟਾ ਇੱਥੇ ਆਪਾਂ ਜੋ ਵੀ ਵਿਸ਼ ਕਰੇਗਾ ਤੇਰੀ ਪੂਰੀ ਹੋਊਗੀ। ਅਸੀਂ ਮੱਥਾ ਟੇਕ ਕੇ ਵਾਪਸ ਮੁੜੇ ਤਾਂ ਆਉਂਦਿਆਂ ਨੂੰ ਉਹ ਰਾਹ 'ਚ ਮੈਨੂੰ ਅਸੀਂ ਉਹਨੂੰ ਪੁੱਛਿਆ ਵੀ ਤੂੰ ਕਿਹੜੀ ਵਿਸ਼ ਮੰਗੀ? ਉਹ ਕਹਿੰਦੀ ਬਾਕੀ ਸੀਕਰੇਟ ਨੇ, ਇੱਕ ਤੁਹਾਨੂੰ ਦੱਸ ਦੇਣਾ। ਅਸੀਂ ਆਖਿਆ ਉਹ ਦੱਸ ਦੇ ਕਿਹੜੀ? ਕਹਿੰਦਾ ਮੈਂ ਬਾਬਾ ਜੀ ਤੋਂ ਇਹ ਮੰਗਿਆ ਵੀ ਅਗਲੇ ਜਨਮ 'ਚ ਜਿੱਥੇ ਮੇਰੇ ਮਾਂ ਪਿਓ ਦਾ ਜਨਮ ਹੋਵੇ, ਜਿਹੜੇ ਦੇਸ਼ 'ਚ, ਉਸੇ ਦੇਸ਼ 'ਚ ਮੇਰਾ ਹੋਵੇ। ਅਸੀਂ ਉਹਨੂੰ ਪੁੱਛਿਆ ਕਿ ਇਹ ਕਿਉਂ ਗੱਲ ਆਖੀ? ਉਹ ਕਹਿੰਦਾ ਡੈਡੀ ਜਦੋਂ ਕੈਨੇਡਾ ਤੋਂ ਚੱਲਦੇ ਆ ਨਾ ਤੇ ਮੈਂ ਦੁਖੀ ਹੁੰਦਾ, ਮੇਰਾ ਦੇਸ਼ ਛੱਡ ਕੇ ਤੁਸੀਂ ਆਪਣੇ ਦੇਸ਼ ਨੂੰ ਜਾਂਦੇ ਹੋ, ਤੁਸੀਂ ਖੁਸ਼ ਹੁੰਦੇ ਹੋ ਆਪਣੇ ਦੇਸ਼ ਨੂੰ ਆਉਂਦੇ ਹੋ, ਪਰ ਜਦੋਂ ਇੱਥੋਂ ਵਾਪਸ ਮੁੜ ਕੇ ਜਾਂਦੇ ਆ ਤਾਂ ਮੈਂ ਖੁਸ਼ ਹੁੰਦਾ ਕਿਉਂਕਿ ਮੈਂ ਆਪਣੇ ਦੇਸ਼ ਨੂੰ ਆ ਰਿਹਾ ਹੁੰਦਾ। ਤੁਸੀਂ ਦੁਖੀ ਹੁੰਦੇ ਹੋ, ਆਪਣਾ ਦੇਸ਼ ਛੱਡ ਕੇ ਆਉਂਦੇ ਹੋ। ਮੈਂ ਨਹੀਂ ਚਾਹੁੰਦਾ ਕਿ ਅਗਲੇ ਜਨਮ ਦੇ ਵਿੱਚ ਵੀ ਜੇ ਅਸੀਂ ਇੱਕੋ ਘਰ ਦੇ ਵਿੱਚ ਇਕੱਠੇ ਹੋਵਾਂਗੇ, ਅੱਧੇ ਪਰਿਵਾਰ ਦੇ ਮੈਂਬਰ ਦੁਖੀ ਹੋਣ ਤੇ ਅੱਗੇ ਅੱਧੇ ਖੁਸ਼ੀ ਹੋਣ। ਮੈਂ ਸਮਝਦਾ ਕਿ ਅੱਜ ਬਹੁਤੇ ਪ੍ਰਵਾਸੀ ਆਪਣੀ ਉਮਰ ਦੇ ਜਿਹੜੇ ਆਖਰੀ ਪੜਾਅ ਚਲੇ ਗਏ ਨੇ, ਉਹ ਸੋਚਣ ਲਈ ਮਜਬੂਰ ਨੇ। ਸਰਦਾਰ ਸੁਖਬੀਰ ਸਿੰਘ ਜੀ, ਤੁਹਾਡੇ ਪੋਤੇ ਪੜਪੋਤੇ ਜੇ ਅੱਜ ਤੋਂ ਸੌ ਡੇਢ ਸੌ ਸਾਲ ਬਾਅਦ ਉੱਥੇ ਕੈਨੇਡਾ 'ਚ ਜਾ ਕੇ ਅਮਰ ਸਿੰਘ ਭੁੱਲਰ ਨੂੰ ਜਾਂ ਹਮਦਰਦ ਅਖਬਾਰਾਂ ਲੱਭਣਗੇ ਨਾ, ਕੋਈ ਨਹੀਂ ਲੱਭਣਾ। ਅਸੀਂ ਪੈਸਾ ਜ਼ਰੂਰ ਕਮਾ ਲਿਆ, ਪਰ ਅਸੀਂ ਆਪਣੀ ਔਲਾਦ ਗਵਾ ਲਈ। ਜੋ ਮਰਜ਼ੀ ਕਹੀ ਜਾਈਏ, ਅਸੀਂ ਅੰਦਰ ਵੜ ਵੜ ਰੋਂਦੇ ਹਾਂ। ਹਰ ਬੰਦਾ ਇਹ ਸੋਚਦਾ ਕਿ ਮੈਂ ਪੰਜਾਬ 'ਚ ਆਪਣਾ ਨਾਂ ਕਿਵੇਂ ਨਾ ਕਿਵੇਂ ਬਣਾਵਾਂ, ਕਿਵੇਂ ਮੇਰਾ ਨਾਂ ਰਹਿੰਦੀ ਦੁਨੀਆ ਤੱਕ ਰਹਿ ਜਾਵੇ। ਮੈਂ ਇਹ ਸਮਝਦਾ ਕਿ ਤੁਸੀਂ ਪ੍ਰਵਾਸੀ ਚਾਹੁੰਦੇ ਨੇ ਕਿ ਅਸੀਂ ਆਪਣੇ ਪਿੰਡਾਂ ਦੇ ਵਿੱਚ ਸਕੂਲ ਬਣਾਈਏ, ਹਸਪਤਾਲ ਬਣਾਈਏ। ਇੱਕ ਮੇਰੇ ਕੋਲ ਅਜਿਹਾ ਆ ਗਿਆ, ਕਹਿੰਦਾ ਮੈਂ ਆਪਣੀ ਸਾਰੀ ਜਾਇਦਾਦ ਲਾ ਦਿੰਦਾ, ਪਿੰਡ ਦਾ ਨਾਂ ਮੇਰੇ ਨਾਂ ਤੇ ਰੱਖ ਦਿਓ। ਮੈਂ ਰੱਖੜ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਨਹੀਂ ਇਹ ਨਹੀਂ ਹੋ ਸਕਦਾ। ਤੇ ਮੈਂ ਸਮਝਦਾ ਲੋਕਾਂ ਨੂੰ ਇਹ ਆ ਕਿ ਅਸੀਂ ਆਪਣੀ ਮਿੱਟੀ ਦੇ ਨਾਲ ਜੁੜੇ ਪਏ ਹਾਂ, ਜਿਹੜੀ ਮਿੱਟੀ ਦੇ ਵਿੱਚ ਅਸੀਂ ਜਨਮੇ ਹਾਂ ਉਸੇ ਮਿੱਟੀ ਦੇ ਵਿੱਚ ਸਮਾਈਏ। ਬਹੁਤੇ ਦਾ ਕਮਾਈ ਸੀ, ਉਹ ਕਹਿੰਦੀ ਆਪਣੇ ਪੁੱਤ ਨੂੰ ਕਹਿ ਕੇ ਮਰੀ ਵੀ ਪੁੱਤ ਜਿੱਦੇ ਮੈਂ ਮਰ ਗਈ ਨਾ ਮੇਰਾ ਸੰਸਕਾਰ ਉੱਥੋਂ ਕਰੀ। ਮੈਂ ਚਾਹੁੰਦੀ ਹਾਂ ਕਿ ਮੇਰੀ ਜਿਹੜੀ ਸਿਵੇ ਦੀਆਂ ਲਾਟਾਂ ਨੇ ਨਾ ਮੇਰੇ ਪਿੰਡ ਦੇ ਸਿਵਿਆਂ ਚੋਂ ਨਿਕਲਣ। ਮੈਂ ਨਹੀਂ ਚਾਹੁੰਦੀ ਡੱਬੇ 'ਚ ਬੰਦ ਹੋ ਕੇ ਮਰਨਾ। ਮੈਨੂੰ ਕਾਹਲੀ ਪੈਂਦੀ ਹੈ ਜਦ ਮੈਂ ਸੋਚਦੀ ਹਾਂ ਕਿ ਡੱਬੇ 'ਚ ਬੰਦ ਕਰਕੇ ਮੈਨੂੰ ਆਹ ਤਾਂ ਮਰਨਾ ਵੀ ਉੱਥੇ ਚਾਹੁੰਦੀ ਹਾਂ। ਹਰ ਪੰਜਾਬੀ ਚਾਹੁੰਦਾ ਕਿ ਮੇਰਾ ਪੰਜਾਬ ਦੇ ਵਿੱਚ ਮੇਰੀ ਮੜੀ ਹੋਵੇ ਤੇ ਕਹਿੰਦੇ ਨੇ ਜਿੱਥੇ ਕੀੜੇ ਕਾਢਿਆਂ ਦੇ ਹੋਣ ਪਾਉਣ ਉੱਤੇ ਤੇ ਨਾਲ ਗਰੀਰਾਂ ਦੇ ਜੜੀ ਹੋਵੇ। ਸੋ ਬਾਦਲ ਸਾਹਿਬ, ਤੁਸੀਂ ਇਸ ਮੌਕੇ ਦਾ ਜ਼ਰੂਰ ਫਾਇਦਾ ਉਠਾਓ। ਪ੍ਰਵਾਸੀ ਚਾਹੁੰਦੇ ਨੇ ਪਰ ਉਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਤੇ ਜਾਈਏ ਤਾਂ ਜਾਈਏ ਅਸੀਂ ਕਿੱਥੇ। ਅੱਜ ਇਸ ਸੰਮੇਲਨ ਦਾ ਤਾਂ ਫਾਇਦਾ, ਤੁਸੀਂ ਸਾਨੂੰ ਰਾਹ ਦੱਸ ਕੇ ਜਾਇਓ। ਮੀਡੀਆ, ਸਮੁੱਚਾ ਮੀਡੀਆ ਆਇਆ, ਸਾਰੇ ਦੁਨੀਆ ਦੇ ਵਿੱਚੋਂ ਮੀਡੀਆ ਆਇਆ ਸੀ ਵੀ ਜਿਹੜੀ ਇਹ ਦੁਨੀਆ ਪੱਧਰ ਤੇ ਪੰਜਾਬੀ ਦੀ ਮੀਡੀਆ ਦੀ ਇੱਕ ਅਜਿਹੀ ਜਥੇਬੰਦੀ ਐਨ I R ਅਸੀਂ ਜਿਹੜੀ ਪੰਜਾਬੀ ਮੀਡੀਆ ਆਰਗੇਨਾਈਜੇਸ਼ਨ ਬਣਾਉਣ ਜਾ ਰਹੇ ਹਾਂ, ਸਿਰਫ ਇਸੇ ਗੱਲ ਨੂੰ ਮੁੱਖ ਰੱਖ ਕੇ, ਤਾਂ ਕਿ ਉਹ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੇ ਲਈ ਅਸੀਂ ਵੱਧ ਤੋਂ ਵੱਧ ਇਕੱਠੇ ਹੋ ਕੇ ਯੋਗਦਾਨ ਪਾ ਸਕੀਏ ਤੇ ਤੁਹਾਡਾ ਸਹਿਯੋਗ ਲੈ ਸਕੀਏ। ਤੇ ਬਾਕੀ ਤਾਂ ਸਾਡੇ ਕੋਲੇ ਮੰਗਾਂ ਨਹੀਂ ਰਹੀਆਂ, ਜਿਹੜੀਆਂ ਮੰਗਾਂ ਤੀਆਂ ਉਹ ਮਜੀਠੀਆ ਸਾਹਿਬ ਥੋੜ੍ਹੇ ਚਿਰ 'ਚ ਪੂਰੀਆਂ ਕਰ ਗਏ। ਤੇ ਮੈਂ ਸਮਝਦਾ ਕਿ ਇੰਨੀ ਆਸ ਨਹੀਂ ਸੀ। ਤੁਸੀਂ ਹਰ ਗੱਲ ਦੇ ਵਿੱਚ ਜਿੱਥੋਂ ਵੀ ਤੁਸੀਂ ਕੋਈ ਟਾਰਗੇਟ ਰੱਖਦੇ ਹੋ, ਉਹ ਤੋਂ ਉੱਪਰ ਜਾਂਦੇ ਹੋ। ਸਾਡੀਆਂ ਜਿਹੜੀਆਂ ਆਸ਼ਾਵਾਂ ਸੀਆਂ, ਉਹਨਾਂ ਦੇ ਉੱਪਰ ਗਏ ਹੋ। ਮੈਂ ਇੱਕ ਵਾਰ ਫੇਰ ਤੁਹਾਨੂੰ ਬੇਨਤੀ ਕਰਾਂਗਾ ਕਿ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਡੇ ਬ- ਬੈਠੇ ਨੇ ਦਾਨੀ ਸੱਜਣ ਬੈਠੇ ਨੇ, ਸਰਦਾਰ ਦਰਸ਼ਨ ਸਿੰਘ ਧਾਲੀਵਾਲ, ਐਮਪੀ ਸਿੰਘ ਦੁਬਈ ਤੋਂ, ਬਹੁਤ ਬੰਦੇ, ਐਸਪੀ ਸਿੰਘ, ਮੈਂ ਬਹੁਤ ਬੰਦੇ ਅਜਿਹੇ ਦੇਖੇ ਨੇ ਜਿਹੜੇ ਕਰੋੜਾਂ ਰੁਪਈਆ ਖਰਚਣ ਲਈ ਤਿਆਰ ਨੇ, ਪਰ ਉਹਨਾਂ ਨੂੰ ਸਮਝ ਨਹੀਂ ਆਉਂਦੀ। ਵਿਦੇਸ਼ਾਂ 'ਚ ਅਜਿਹੇ ਕੰਟੈਕਟ ਕਰੋ ਤਾਂ ਕਿ ਕੋਈ ਵਿਚੋਲਾ ਨਾ ਵਿਚਾਲੇ ਰਹੇ। ਸਾਡੇ ਮੀਡੀਆ ਤਾਂ ਟਾਇਰ ਪਵਾਈ ਜਾਂਦੇ ਤੇ ਕਿਸੇ ਨੂੰ ਵੀਜ਼ਾ ਦਵਾਉਣ ਦੀ ਖਾਤਰ ਮੇਰੀ ਕਾਰ ਦੇ ਟਾਇਰ ਪਵਾ ਦੇ, ਫੇਰ ਕਹੂੰ ਕੌਂਸਲੇਟ ਵਾਲਿਆਂ ਨੂੰ। ਮੈਂ ਸਮਝਦਾ ਕਿ ਅਜਿਹੀਆਂ ਗੱਲਾਂ ਹੋਣੀਆਂ ਚਾਹੀਦੀਆਂ ਨੇ ਕਿ ਤੁਹਾਡਾ ਹਰ ਇੱਕ ਨਾਲ ਸਿੱਧਾ ਸੰਪਰਕ ਹੋਵੇ। ਅਸੀਂ ਮੀਡੀਆ ਦੇ ਪੱਖੋਂ ਵੀ ਤੁਹਾਨੂੰ ਬੇਨਤੀ ਕਰਾਂਗੇ ਕਿ ਵਿਦੇਸ਼ਾਂ 'ਚ ਕੌਂਸਲੇਟ ਦਫ਼ਤਰ ਨੇ ਜਿਹੜੇ, ਉਹਨਾਂ ਦੇ ਨਾਲ ਸੰਪਰਕ ਕਰਕੇ ਤੁਸੀਂ।